ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚਾਈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਆ ਸੀਗਾ ਜਿਹੜੀ ਥੋੜਿਆ ਆ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਥੋੜਾ ਹੀ ਆ ਉਹਨੇ ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਉਹਦੀ ਗਰਦਨ ਕੱਟੀ ਕਿ ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗਿਆ ਤੇ ਸਿਰ 파ੜ ਗਿਆ ਉਹਦੇ ਟੰਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹੋ ਤਿੰਨ ਚਾਰ ਜੁਆਕਾਂ ਦਾ ਪਿਆ ਹੋਇਆ ਇਕੱਲਾ ਕਮਾਉਣ ਵਾਲਾ ਜੀ ਦੁਕਾਨਾਂ ਤੇ ਬੰਦ ਕਰਾਏਗਾ ਡੋਰ ਮਤਲਬ ਤੁਹਾਡੀ ਦੇ ਬੰਦਾ ਤੂੰ ਮਤਲਬ ਤੁਹਾਡੀ ਵਿਖਦੀ ਆਏਗਾ ਡੋਰ ਤੂੰ ਲੈ ਕੇ ਸ੍ਰੀਮ ਸਾਹਿਬ ਨਾਲ ਤੇ ਸਾਰਾ ਸ਼ਹਿਰ ਦੇ ਡੋਰਾਂ ਬੰਦ ਕਰਾਏ ਮੈਂ ਸਾਰੀਆਂ ਇੱਕ ਬੰਦਾ ਚੱਕ ਲਿਆ 7 ਬੰਦੇ ਡੋਰਾਂ ਵਿੱਚ ਹੀ ਜਾਂਦੇ ਐ ਐਮਐਲਏ ਸਾਹਿਬ ਮੈਨੂੰ ਨਾਂ ਦੇਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਹੀਂ ਜੇ ਤੁਹਾਨੂੰ ਪਤਾ ਵਿਖਦੀ ਹੈ ਤਾਂ ਮੈਨੂੰ ਨਾਂ ਦੇ ਦੇ ਉਹਨਾਂ ਨੂੰ ਤੁਸੀਂ ਕਿੱਥੋਂ ਲੈ ਕੇ ਹੁੰਦੇ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਲੈਂਦਾ ਸ਼ਹਿਰ ਚ ਦੁਕਾਨਾਂ ਬਹੁਤ ਨੇ ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਆ ਇਹਦਾ ਮਤਲਬ ਤੁਹਾਨੂੰ ਪਤਾ ਹੈ ਕਿ ਕਿੱਥੇ ਵਿਖਦੀ ਹੈ ਯਾਰ ਮੇਰੇ ਨਾਲ ਹੁਣ ਤੂੰ ਬਾਲਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਬੰਦੇ ਐ ਕਰੇ ਕਿ ਨਹੀਂ ਭੇਜਨੇਗੇ ਐਮ ਐਲ اے ਸਾਹਿਬ ਐ ਜਰਾ ਧੁੱਲੀ ਵੇਤਰਾ ਗੋਲ ਕਰਾਵਾ ਪ੍ਰਧਾਨਪੁਰ ਸਾਈਡ ਦਾ ਐਮ ਐਲ اے ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲਓ ਮੈਂ ਹੁਣ ਵੀ ਥੋੜੀ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਪਾਸੇ ਮੈਂ ਤੁਹਾਨੂੰ ਰਿਕਵੈਸਟ ਕਰਦਾ ਕੱਲ ਕਰਨੀ ਤੂੰ ਮੇਰੇ ਕੋਲ ਇੱਥੇ ਦਫਤਰ ਜਾ ਕੇ ਕਰ ਲਈ ਆ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅੰ ਯਾਰ ਸਾਨੂੰ ਨਾ ਸਿਖਾ ਮੇਰੇ ਸੁਣੋ ਗੱਲ ਫਿਰ ਸਰ ਸਾਨੂੰ ਵੀ ਨਾ ਸਿਖਾਓ ਐਮ ਐਲ ਏ ਸਾਹਿਬ ਸਾਨੂੰ ਵੀ ਨਾ ਸਿਖਾਓ ਤੁਸੀਂ ਸਾਨੂੰ ਕਾਨੂੰਨ ਨਹੀਂ ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ ਰੁਕ ਰਹਿ ਮੈਂ ਤੁਹਾਨੂੰ ਦੱਸਦਾ ਐਮ ਐਲ ਏ ਸਾਹਿਬ ਐਮ ਐਲ ਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋ ਨਮਾਇੰਦੇ ਤੁਸੀਂ 5 ਸਾਲ ਰਹਿਣਾ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫਿਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ ਸਰਦ ਰਿਟਾਇਰਮੈਂਟ ਲੈਣੀ ਹੈ ਕੁਸ਼ਮਾਰੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਦੂ ਤੁਸੀਂ ਕਰਵਾ ਦਿਓ ਜੇ ਕੋ ਦਿਲ ਕੀਤਾ ਇਹ ਤੁਹਾਡੇ ਵੱਸ ਦਾ ਇਹ ਤੁਹਾਡੇ ਵੱਸ ਦਾ ਰੋਗ ਨਹੀਂ ਹੈ ਓਏ ਜਾਨੀ ਪਖਾਨਪੋਟ ਨਹੀਂ ਭੇਜ ਰਹੇ ਹੁਣ ਤੁਮੇ ਇੱਕ ਵਾਰ ਪਖਾਨਪੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰਵਾਓ ਥੋੜੇ ਪੱਲੇ ਹੈ ਕੀ ਹੈ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਤੂੰ ਐਂ ਨਹੀਂ ਮੈਂ ਖੜ ਜਾ ਮੈਂ ਤੇਰੇ ਨਾਲ ਕਰਦਾ ਗੱਲ ਥਾਂ ਐਂ ਕਰਨਾਗਾ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ ਆ ਦੇਖੋ ਇਹ ਤੁਹਾਡੇ ਚੁਣੇ ਹੋਏ ਲੋਕ ਐ ਸਰਪੰਚ ਸਾਹਿਬ ਜਦੋਂ ਆ ਚੀਜ਼ਾਂ ਹੁੰਦੀਆਂ ਨਾ ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆ ਰਹੀ ਕਰਦੀ ਪੁਲਿਸ ਉਹ ਨਹੀਂ ਕਰਦੀ ਹੁਣ ਮੈਂ ਤਾਂ ਆਪਦੇ ਵੱਲੋਂ ਤੁਸੀਂ ਵੀ ਸੁਣਿਆ ਨਾ ਅਨਾਉਂਸਮੈਂਟ ਸੁਣ ਲਈ ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਆ ਨਾ ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬੈਜੀ ਕਰਾਈਆਂ ਅਨਾਉਂਸਮੈਂਟਾਂ ਤੁਸੀਂ ਸੁਣਿਆ ਸਾਰਿਆਂ ਨੇ ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਹੈ ਚਾਹੇ ਕੋਈ ਛੱਟੇ ਦਾ ਕੰਮ ਕਰਦਾ ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਚਾਹੇ ਕੋਈ ਚਾਈਨਾ ਡੋਰ ਦਾ ਕੰਮ ਕਰਦਾ ਚਾਹੇ ਕੋਈ ਚੋਰੀਆਂ ਕਰਦਾ ਚਾਹੇ ਕੋਈ ਖੋਹਾਂ ਕਰਦਾ ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਉਸ ਜਾਂਦਾ ਆਪਦੀ ਤਨਖਾਹ ਤੋਂ ਬਿਨਾ ਬੇਸ਼ੱਕ ਮੇਰੀ ਤਨਖਾਹ 5000 ਹੋਵੇ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ ਮੈਂ ਆਪਦੀ ਤਨਖਾਹ ਤੋਂ ਬਿਨਾ ਕਦੇ 1 ਰੁਪਿਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ ਮੈਂ ਕਦੇ 1 ਰੁਪਿਆ ਵੀ ਇਹੋ ਜਿਹਾ ਹਰਾਮ ਦਾ ਆਪਦੇ ਘਰੇ ਨਹੀਂ ਲੈ ਕੇ ਗਿਆ ਤੇ ਪੁਲਿਸ ਬਦਨਾਮ ਹੁੰਦੀ ਆ ਸਾਰੀ ਤਵਾ ਲੱਗਦਾ ਪੁਲਿਸ ਤੇ ਕਦੇ ਕਿਸੇ ਨੂੰ ਆਖਿਆ ਕਿਸੇ ਨੇ ਨਹੀਂ ਕਿ ਕਿਸੇ ਮੰਤਰੀ ਨੂੰ ਨਹੀਂ ਕਹਿਣਾ ਕਿਸੇ ਐਮਐਲਏ ਨੂੰ ਨਹੀਂ ਕਹਿਣਾ ਕਿਸੇ ਨੂੰ ਵੀ ਨਹੀਂ ਕਹਿਣਾ ਤੋ ਨੋਮੀ ਨੇ ਕੋਈ ਜਾ ਕੇ ਕਹਿੰਦਾ ਠੀਕ ਹੈ ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹਾ ਮੁਹਿੰਮ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋਈ ਲੋੜਵੰਦ ਹੈ ਨਾ ਕੋਈ ਬੰਦਾ ਭੁੱਖਾ ਨਾ ਸੋਵੇ ਜੀ ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹੋ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਜੀ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ चंग चीजा पिंड लागू करा साफ सफाई का ध्यान देवे गया बदली कराने मेरी इन्होंने होर की हैलो हाँ जी एम एल ए साहब बंद भेजे नहीं जनाब ਬੰਦੇ ਤਾਂ ਨਹੀਂ ਭੇਜੇ ਜਾਣੇ ਜੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਨ ਦੇ ਡਿਊਟੀ ਸਰ ਮੇਰੀ ਗੱਲ ਸੁਣ ਕਾਕਾ ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ ਦੋ ਦੋਨਾਂ ਦਾ ਆਪਸ ਵਿੱਚ ਝਗੜਾ ਸੀ ਬੀਪੀ ਉਹਨਾਂ ਨੇ ਵਧਾਤਾ ਤੈਨੂੰ ਕੁਛ ਗੁੱচ্চਾ ਨੀਵਾ ਬੋਲਿਆ ਗਿਆ ਤੇ ਚੱਲ ਕੋਈ ਗੱਲ ਨਹੀਂ ਆਪਾਂ ਮਿਲਦੇ ਜੁਲਦੇ ਰਹਿਣਾ ਇੱਥੇ ਤੁਸੀਂ ਸਾਡੇ ਮਲਾਜ਼ਮਾਂ ਤੋਂ ਇਹਨਾਂ ਨੂੰ ਬੰਦੇ ਭੇਜ ਤੂੰ ਕਰੇ ਜਨਾਬ ਦੇਖੋ ਬੰਦੇ ਘਰੇ ਨਹੀਂ ਭੇਜੇ ਜਾਣੇ ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ ਬੇਨਤੀ ਮੇਰੀ ਸਨੋ ਸਨੋ ਮੇਰੀ ਬਦਲੀ ਹਮੇਸ਼ਾ ਮੇਰੇ ਥਾਣੇ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟਿਕਲ ਪ੍ਰੈਸ਼ਰ ਹੈ ਕਦੇ ਮੇਰੇ ਤੇ ਜਿਹੜਾ ਉੱਥੋਂ ਦਾ ਸਰਪੰਚਾਂ ਦਾ ਪੰਚਾਇਤਾਂ ਦਾ ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਤੇ ਮੈਂ ਇੱਕ ਆਪਦਾ ਊਸੂਲ ਬਣਾਇਆ ਹੋਇਆ ਹੈ ਵੀ ਜਿਹੜੇ ਮੇਰੇ ਊਸੂਲ ਹਨ ਮੈਂ ਊਸੂਲਾਂ 'ਚ ਕਦੇ ਕਟੌਤੀ ਨਹੀਂ ਕੀਤੀ ਐਮਐਲਏ ਸਭ ਤੁਸੀਂ ਵੀ ਜਾਣਦੇ ਹੋ ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸੌਂਪਵਾਈ ਗਈ ਨਾ ਸੰਵਿਧਾਨ ਦੀ ਸੌਂਹ ਖਵਾਈ ਗਈ ਤੁਹਾਨੂੰ ਵੀ ਮੈਂ ਇਸ ਸੰਵਿਧਾਨ ਦੀ ਕਸਮ ਕਰਨਾ ਉਹੋ ਉਹੋ ਜਿਹੜੇ ਕਸਮ ਐ ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਐ ਵੀ ਮੈਂ ਸੰਵਿਧਾਨ ਦੀ ਕਸਮ ਖਾਂਦਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ ਇਸ ਵਰਦੀ ਨਾਲ ਨਿਆਂ ਕਰਨ ਦਾ ਮਤਲਬ ਐ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹੁਣੋਂ ਤੁਹਾਡੇ ਧਿਆਨ ਚ ਆ ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਿਆ ਨਾ ਜਦੋਂ ਮੈਂ ਹਫਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ ਮੈਂ ਮਿਲਿਆ ਨਾ ਤੁਹਾਨੂੰ ਹਾਂ ਮੈਂ ਐਸੇ ਕਰਕੇ ਕਿ ਐਮਐਲਏ ਸਾਹਿਬ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ ਠੀਕ ਹੈ ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਜਿਹੜੇ ਪਿੰਡ ਪੈਂਦੇ ਚਾਹੇ ਕੋਈ ਕਸਬਾ ਪੈਂਦਾ ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ ਕੋਈ ਬੰਦਾ ਚਾਈਨਾ ਡੋਰ ਨਾ ਵੇਚੇ ਕੋਈ ਬੰਦਾ ਚੋਰੀ ਚਕਾਰੀ ਵਾਲਾ ਕੋਈ ਬੰਦਾ ਡਕੈਤੀ ਵਾਲਾ ਕੋਈ ਨਸ਼ੇ ਵਾਲਾ ਕੋਈ ਲੁੱਟਖੋਹਾਂ ਕਰਦਾ ਉਹ ਨਾ ਕਰੇ ਕੋਈ ਮੈਡੀਕਲ ਨਸ਼ਾ ਨਾ ਵੇਚੇ ਕੋਈ ਸੱਟਾ ਨਾ ਲਵਾਵੇ ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ ਤੁਹਾਡੇ ਧਿਆਨ ਚ ਆਵੇ ਲੈ ਸਭ ਕਰਵਾਈਆਂ ਸਨ ਗਰਾਤਾ ਨਹੀਂ ਸਰ ਕਰਵਾਈਆਂ ਸੀ ਨਾ ਮੈਂ ਜੋ ਪੁੱਛਦਾ ਦੇਖੋ ਤੁਸੀਂ ਗਰਦੀ ਬੰਦ ਕਰਾਤਾ ਤੁਸੀਂ ਗਰਮੀ ਕੱਢ ਲਓ ਤੁਸੀਂ ਗਰਮੀ ਕੱਢ ਲਓ ਪਰ ਐਮਐਲਏ ਸਾਹਿਬ ਐਮਐਲਏ ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਣੇ ਥਾਣੇ ਦੇ ਵਿੱਚ ਨਾ ਫਲਾਣੇ ਪਿੰਡ ਦੇ ਵਿੱਚ ਫਲਾਣੇ ਏਰੀਆ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ ਐਸਐਚਓ ਨੇ ਕੁਝ ਨਹੀਂ ਕੀਤਾ ਡੀਐਸਪੀ ਨੇ ਕੁਝ ਨਹੀਂ ਕੀਤਾ ਐਸਐਚਓ ਨੂੰ ਸਸਪੈਂਡ ਕਰੋ ਡੀਐਸਪੀ ਨੂੰ ਸਸਪੈਂਡ ਕਰੋ ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ ਜਦੋਂ ਪੁਲਿਸ ਕਰਦੀ ਕੁਛ ਨਹੀਂ ਤਰਖਾਹਾਂ ਕਾਦੀਆਂ ਲੈਂਦੇ ਆ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ ਤੁਹਾਡਾ ਸਤਕਾਰ ਹੈ ਮੇਰੇ ਕੋਲ ਪੰਚਾਇਤ ਬੈਠੀ ਹੈ ਪੰਚਾਇਤ ਦਾ ਵੀ ਸਤਕਾਰ ਹੈ ਉਹ ਰਾਜੂ ਆ ਮੁੰਡਾ ਪਿੰਡ ਚੋਂ ਹੈ ਜਿਹੜੇ ਜਿਹਦੇ ਜਿਹਦਾ ਬੱਚਾ ਪਤੰਗ ਉਡਾ ਰਿਆ ਸੀਗਾ ਮੈਂ ਪੰਚਾਇਤ ਦਾ ਵੀ ਸਤਕਾਰ ਕਰਦਾ ਤੇ ਤੁਹਾਡਾ ਵੀ ਕਰਦਾ ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚਾਈਨਾ ਡੋਰ ਫੇਰੀ ਹੈ ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਤੇ ਪਰਚਾ ਦੇਣਾ ਸੀਗਾ ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਕਿ ਕਿਸੇ ਦੀ ਗਰਦਨ ਕੱਟੀ ਜਾਣੀ ਉਹ ਬੰਦਾ ਮਰ ਗਿਆ ਤਾਂ ਉਹ ਚਾਇਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਆ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ ਐਮਐਲਏ ਸਾਹਿਬ ਇਸ ਕਰਕੇ ਮੇਰੀ ਮਜਬੂਰੀ ਹੈ ਜੀ ਕਾਨੂੰਨ ਨੂੰ ਆਪਦਾ ਕੰਮ ਕਰ ਲੈਣ ਦਾ ਕਰੋ ਹੱਥ ਜੋੜ ਕੇ ਬੇਨਤੀ ਆ ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ ਨਾ ਸੀ ਵੜਨਾ ਤੁਹਾਡੇ ਨਾਲ ਕੁਛ ਬਹੁਤ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਬੰਦੇ ਨਹੀਂ ਛੱਡਨੇ ਤੁਸੀਂ ਕਿਸ ਤਰੀਕੇ ਨਾਲ ਛੱਡਨੇ ਆ ਸਰ ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂਗਾ ਮੈਂ ਜੁਰਮਾਨੇ ਐਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ ਕੋਈ ਚਾਈਨਾ ਡੋਰ ਵੇਚੂ ਕਿੰਨਾ ਲੱਗਣਾ ਹੈ ਕੋਈ ਜੁਰਮਾਨਾ ਆਪ ਕੋ ਜੁਰਮਾਨਾ ਤੂੰ ਪਰਚਾ ਕਰਨਾ ਪਰਚਾ ਵੀ ਕਰਨ ਠੀਕ ਹੈ ਤੇ ਆਪ ਦਾ ਟੈਚੀ ਜਕਰ ਬੰਦਮਤ ਨੂੰ ਭੇਜਦਾ ਤੁਹਾਨੂੰ ਮੈਂ ਦੱਸਦਾ ਕੋਈ ਨਹੀਂ ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਦਿਮਾਗ ਮੇਰਾ ਬੰਦ ਹੀ ਹੈ ਜਨਾਬ ਜੋ ਮਰਜੀ ਚੁਕਵਾ ਦਿਓ ਮੇਰਾ ਬੰਦ ਹੀ ਹੈ ਓਕੇ ਥੋੜਾ ਦੱਸੋ ਜੀ ਠੀਕਾ ਤਰ੍ਹਾਂ ਸੰਗ ਤੁਹਾਡੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਵੀ ਨਹੀਂ ਆ ਤੁਹਾਡੀ ਇਹੀ ਗੱਲ ਦੇ ਹੁਣ ਸਰਪੰਚ ਸਾਹਿਬ ਇਹ ਦੱਸੋ ਸਾਨੂੰ ਸ਼ਰਮਿੰਦਾ ਜੀ ਪਰ ਅਸੀਂ ਪਿੰਡ ਲੈਵਲ ਤੇ ਉਹਨਾਂ ਦੇ ਨਾਲ ਆਏ ਆ ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ ਪਰ ਤੁਸੀਂ ਵੀ ਸਮਾਜਿਕ ਤੌਰ ਤੇ ਸਾਨੂੰ ਮਗਰੋਂਣਾ ਚਾਹੀਦਾ ਜੀ ਤੇ ਅਸੀਂ ਇਸ ਗੱਲ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਆ ਕਿ ਉਹਨਾਂ ਦਾ ਧੰਨਵਾਦ ਤੁਹਾਡਾ ਮੈਂ ਅਸਲ ਦੇ ਵਿੱਚ ਮਾਨ ਇਹ ਬਣਾਇਆ ਸੀ ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੇ ਕੋਈ ਚਾਈਨਾ ਡੋਰ ਵੇਚ ਰਿਹਾ ਜੀ ਵੇਚਣ ਵਾਲੇ ਤੇ ਜਿਹੜਾ ਜੇ ਜਿਹੜਾ ਖਰੀਦ ਕੇ ਜਿਹਦੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕਿਤਾ ਨੁਕਸਾਨ ਹੋ ਗਿਆ ਮੈਂ ਇਹ ਚੀਜ਼ਾਂ ਅਨਾਉਂਸ ਕਰਵਾਇਆ ਸੀ ਕਿ ਮੈਂ 307 ਦੇ ਪਰਚੇ ਦੇਵਾਂਗਾ ਠੀਕ ਹੈ ਜੀ ਤੁਸੀਂ ਪੰਚਾਇਤੋਂ ਆਏ ਹੋ ਐਮਐਲਏ ਸਾਹਿਬ ਗਰਮ ਬੋਲ ਕੇ ਕੋਈ ਗੱਲ ਨਹੀਂ ਸਾਨੂੰ ਤਾਂ ਗੁੱਸਾ ਹੀ ਨਹੀਂ ਹੁੰਦਾ ਇਹਨਾਂ ਦਾ ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰਾਂ ਜੀ ਅਸੀਂ ਪਬਲਿਕ ਦੇ ਵੀ ਨੌਕਰਾਂ ਨਾਲ ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ ਬਿਲਕੁਲ ਜੀ ਯਾਰ ਸਾਡੇ ਘਰ ਚੱਲਦੇ ਫੇਰ ਸਾਡੀਆਂ ਸਰਦਾਰੀਆਂ ਇਸ ਕਰਕੇ ਮੈਨੂੰ ਗੁੱਸਾ ਨਹੀਂ ਐਮਐਲਏ ਸਾਹਿਬ ਦੇ ਬੋਲਣ ਦਾ ਮੇਰੀਆਂ ਬਥੇਰੇ ਵੀ ਦੀ ਬਦਲੀਆਂ ਹੋਈਆਂ ਇੱਕ ਵਾਰੀ ਹੋਰ ਹੋ ਜ ਬਲਿਕ ਦੀ ਸੇਵਾ ਕਰਨੀ ਹੈ ਇਹਨਾਂ ਮੈਂ ਜ਼ਰੂਰ ਕਰੂੰਗਾ ਤੁਸੀਂ ਆਇਓ ਤੁਹਾਡਾ ਸਤਿਕਾਰ ਹੈ ਪੰਚਾਇਤ ਦਾ ਮੈਂ ਕਦੇ ਪੰਚਾਇਤ ਨਹੀਂ ਮੋੜੀ ਮੈਂ ਕਦੇ ਆਮ ਬੰਦਾ ਆਜੇ ਮੈਂ ਕਦੇ ਉਹ ਵੀ ਨਹੀਂ ਮੋੜਿਆ ਜਿੰਨੇ ਜੋਗਾ ਮੈਂ ਹੁੰਨਾ ਮੈਂ ਕਰਦੇ ਆ ਮੈਂ ਇਹਨਾਂ ਤੇ ਕੋਈ ਬਾਲਾ ਕਰੜਾ ਪਾਚਾ ਨਹੀਂ ਦਿੰਦਾ ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ ਠੀਕ ਹੈ ਜੀ ਚਾਈਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਈਆ ਕੀਤੇ ਜੀ ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਈਆ ਕੀਤੇ ਕਿ ਚਾਹੇ ਥੋੜੀ ਮਾਤਰਾ ਚ ਫੜੇ ਦਾ ਵੱਧ ਮਾਤਰਾ ਚ ਫੜੇਗਾ ਤਾਂ ਜੁਰਮਾਨਾ ਵੱਧ ਹੈ ਠੀਕ ਹੈ ਜੀ ਜ ਜਿਹਦਾ ਬੱਚਾ ਆ ਜਾਂ ਜਿਹੜਾ ਖੁਦ ਪਤੰਗ ਉਡਾ ਰਿਹਾ ਉਹਦੇ ਵਾਸਤੇ ਮੈਂ ਰੱਖਿਆ ਸੀ 50000 ਰੁਪਏ ਜੁਰਮਾਨਾ ਠੀਕ ਹੈ ਜੁਰਮਾਨੇ ਮੈਂ ਇਹਨਾਂ ਨੂੰ ਕਰੂੰਗਾ ਹਾਂਜੀ ਮਾਫੀ ਮੰਗਾਉਂਗਾ ਪਬਲਿਕ ਪੱਤਰ ਤੇ ਇਹਨਾਂ ਤੋਂ ਬੁਲਾ ਲਓ ਬੰਦੇ ਤੁਹਾਡੇ ਆਲੋ ਧਰਮ ਸਿੰਘ ਬੁਲਾਓ ਧਰਮ ਸਿੰਘ ਜੀ ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਆ ਜੀ ਜੋ ਤੁਹਾਡਾ ਇਹ ਕੰਮ ਆ ਜੋ ਤੁਸੀਂ ਇਹ ਨਰਨਾ ਲਿਆ ਫੈਸਲੇ ਲੈ ਰਹੇ ਹੋ ਜੀ ਪਰ ਸਾਨੂੰ ਵੀ ਪਿੰਡ ਪੱਤਰ ਤੇ ਉਹਨਾਂ ਦੇ ਮੰਗਰੇਸ ਕਰਕੇ ਉਹ ਨਹੀਂ ਨਹੀਂ ਕੋਈ ਗੱਲ ਨਹੀਂ ਤੁਹਾਡਾ ਸਵਾਗਤ ਹੈ ਜੀ ਅਸੀਂ ਤੁਹਾਡੇ ਵਾਸਤੇ ਬੈਠੇ ਬਣਦੀ ਕਾਰਵਾਈ ਕਰੋ ਜੀ ਪਰ ਅਸੀਂ ਇਹ ਆਣੇ ਆ ਵੀ ਉਹ ਤਾਂ ਗਲਤ ਕੱਟਿਆ ਗਿਆ ਇਹ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ ਨਹੀਂ ਨਹੀਂ ਜਾਣੇ ਜੀ ਇਹਨਾਂ ਚੱਕਰ ਬੈਠੇ ਬੱਚੇ ਕਰ ਬੈਠੇ ਭੁਗਤ ਨਹੀਂ ਇਹਨਾਂ ਨੂੰ ਪੈ ਰਹੀ ਹੈ ਜੀ ਤੇ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ ਜੀ ਜਿਹੜਾ ਬੰਦਾ ਕਰਦਾ ਹੈ ਨਾ ਹਾਂਜੀ ਤਾਂ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੀ ਸੀ ਤੇ ਫਿਰ ਉਂਗਲਾ ਸਾਡੇ ਤੇ ਉੱਠਦਿਆਂ ਵੀ ਪੁਲਿਸ ਆ ਨਹੀਂ ਕਰਦੀ ਪੁਲਿਸ ਰਲਈ ਐ ਪੁਲਿਸ ਮਿਲੀ ਐ ਪਰ ਪੁਲਿਸ ਨਹੀਂ ਰਲਈ ਹੁੰਦੀ ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ ਹਾਂਜੀ ਹਾਂਜੀ ਇਹਦਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰ ਦਿੰਦਾ ਹਾਂਜੀ ਹਾਂਜੀ ਕਿਸੇ ਤਰ੍ਹਾਂ ਦਾ ਸਮਝ ਲਓ ਹੁਣ ਤੁਸੀਂ ਆ ਗਏ ਤੁਸੀਂ ਪੰਚਾਇਤ ਪੱਤਰ ਤੇ ਆਏ ਹੋ ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ ਪੰਚਾਇਤ ਆਈ ਐ ਹਾਂ ਪਿੰਡ ਦਾ ਬਣ ਜਾਂਦਾ ਹਾਂ ਬਣਦਾ ਨਾ ਹੁਣ ਐ ਐਮਐਲਏ ਸਾਹਿਬ ਬੋਲ ਕੇ ਠੀਕ ਐ ਸਾਨੂੰ ਗੁੱਸਾ ਨਹੀਂ ਇਹਨਾਂ ਕੋਲ ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ ਠੀਕ ਐ ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲਦੇ ਬੋਲ ਕੇ ਲੇਖ ਚੰਦ ਜੀ ਬਾਜ ਆ ਜਿਓ ਜੀ ਸਰ ਬਹੁਤ ਗਰਮ ਆ ਇਨਾਂ ਗੱਲਾਂ ਤੇ ਇਹਨਾਂ ਨੇ ਪਹਿਰਾ ਦਿੱਤਾ ਹੋਇਆ ਇਹ ਸੱਚ ਦਾ ਰ ਆ ਮੱਲਿਆ ਆਪਾਂ ਇਹਨਾਂ ਦੇ ਵਿੱਚ ਅਰਚਨਾ ਨਾ ਪਾਈ ਗਏ ਜੀ ਸਾਨੂੰ ਵੀ ਅਸੀਂ ਵੀ ਇਸ ਗੱਲ ਤੋਂ ਸ਼ਰਮਿੰਦੇ ਆ ਸਰਪੰਸਾ ਅਸੀਂ ਦਾ ਬਾਜ ਆ ਜਿਓ ਹੁਣ ਕਮਾਈ ਹੋਰ ਕਮਾਜ ਹੈਗੀ ਆ ਦੁਕਾਨਦਾਰੀ ਹੈਗੀ ਆ ਹਾਂਜੀ ਤੁਸੀਂ ਵੀ ਬੇਟੇ ਨੂੰ ਸਮਝਾਓ ਬੱਚਿਆਂ ਨੂੰ ਨਹੀਂ ਦਾਹ ਕੋਈ ਲਿਆ ਕੇ ਦੇਣਾ ਹਾਂ ਤੋ ਸਰਪੰਚ ਸਾਹਿਬ ਇੱਕ ਹੋਰ ਚੀਜ਼ ਦੇਖੋ ਹੁਣ ਨੇਕ ਚੰਦੂ ਤੁਸੀਂ ਜਾਣਦੇ ਆ ਨਾ ਜਾਣਦੇ ਆ ਇਹਦਾ ਇੰਨਾ ਵੱਡਾ ਜਿਹੜਾ ਉਹ ਮੈਂ ਕਹਿੰਦਾ ਕਿ ਇੱਕ ਮਲਟੀ ਸਟੋਰ ਵਰਗੀ ਦੁਕਾਨ ਹੈ ਦੁਕਾਨ ਨਹੀਂ ਇਹਦਾ ਇੱਕ ਬਹੁਤ ਵੱਡਾ ਸਟੋਰ ਹੈ ਪੁਰਾਣਾ ਕੰਮ ਕਰਦੇ ਦਾਦੇ ਪੜਦਾਦੇ ਦਾਦੇ ਪੜਦਾਦੇ ਤੋਂ ਜੀ ਇਹ ਬੰਦੇ ਆ ਮੈਨੂੰ ਪਤਾ ਹੈ ਸਵੇਰ ਤੋਂ ਬੈਠ ਕੇ ਸ਼ਾਮ ਤੱਕ ਆਪਦੇ ਗੱਲੇ ਦੇ ਵਿੱਚੋਂ 50000 ਰੁਪਇਆ ਲੈ ਕੇ ਉੱਠਦਾ ਇਹ ਜੀ ਜੀ ਸਾਰੇ ਦਿਨ ਦੀ ਵਟਤ ਪਤਾ ਜੀ ਹਾਂ ਜੇ ਇਹ 5% ਵੀ ਵੈਸੇ 5% ਕਮਾਈ ਕੋਈ ਕਰਦਾ ਨਹੀਂ ਨਹੀਂ ਕਰਦਾ ਕਮਾਈ ਸੌਦਿਆਂ ਦੇ ਵਿੱਚ 10% ਤੋਂ ਲੈ ਕੇ ਤੇ 50 50% ਤੱਕ ਜੇ ਇਹ 10% ਵੀ ਕਮਾਈ ਕਰਦਾ ਹੋਇਆ ਨਾ ਤਾਂ ਇਹ 5000 ਰੁਪਇਆ ਇਮਾਨਦਾਰੀ ਦਾ ਲੈ ਕੇ ਆਪਦੀ ਦੁਕਾਨ ਤੋਂ ਸ਼ਾਮ ਨੂੰ ਉੱਠਦਾ ਇੱਕ ਉਹ ਲੋਕ ਹੈ ਜਿਹੜੇ ਦਿਹਾੜੀ ਮਜ਼ਦੂਰੀ ਉਹ ਜਿਹਦੇ ਵਿਚਾਰੇ ਤੇ ਜਿਹਦੇ ਗਰਦਨ ਕੱਟੀ ਗਈ ਉਹ ਮੀਡੀਅਮ ਕਲਾਸ ਦਾ ਬੰਦਾ ਹੈ ਉਹ ਹਾਈ ਗੱਲ ਹੈ ਜੀ ਠੀਕ ਹੈ ਉਹਦੇ ਚਾਰ ਪੰਜ ਬੱਚੇ ਆ ਨਿੱਕੇ ਨਿੱਕੇ ਤਿੰਨ ਇੱਕ ਚਾਰ ਹੈ ਮੈਨੂੰ ਕਨਫਰਮ ਨਹੀਂ ਉਹ ਹਾਂ ਜੀ ਹੁਣ ਅਸੀਂ ਬੱਚੇ ਪਾਉਦੇ ਆਉਦੇ ਹਾਂ ਹਾਂ ਬੱਚੇ ਬੱਚੇ ਲੋਕਾਂ ਨੂੰ ਜ਼ਾਹਰ ਦੇ ਕੇ ਥੋੜੋ ਪਾ ਲੈਣੇ ਯਾਰ ਤੇਰੀ ਬੋਲੀ ਹਜੇ ਵੀ ਨਹੀਂ ਬਦਲਦੀ ਮੈਂ ਪੰਚਾਇਤ ਦਾ ਸਤਕਾਰ ਕਰਦਾ ਮੈਂ ਐਮਐਲਏ ਸਾਹਿਬ ਦੀ ਕਾਲ ਆਈ ਹੈ ਠੀਕ ਹੈ ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲ ਗਏ ਹੋ ਸਕਦਾ ਉਹ ਓਨੀ ਗਰਮੀ ਦੇ ਵਿੱਚ ਮੇਰੀ ਬਦਲੀ ਕਰਵਾਉਣ ਕੋਈ ਗੱਲ ਨਹੀਂ ਅਸੀਂ ਤਾਂ ਨੌਕਰੀ ਕਰਨੀ ਹੈ ਪਬਲਿਕ ਸਰਵੈਂਟ ਹੈ ਪਰ ਤੇਰੀ ਬੋਲੀ ਤਾਂ ਹੌਣ ਚੋ ਕਿਲਾ ਨਹੀਂ ਸੇੜ ਤੇਰੇ ਨਿਕਲਿਆ ਹਜੇ ਠੀਕ ਹੈ ਬੱਚੇ ਪਾਲਣ ਦਾ ਬੱਚੇ ਪਾਲਣ ਦਾ ਕਿਹੜਾ ਤਰੀਕਾ ਇਹ ਕਿਹੜਾ ਤਰੀਕਾ ਬੱਚੇ ਪਾਲਣ ਦਾ ਲੋਕਾਂ ਦੀਆਂ ਗਰਦਮਾਂ ਘਟ ਘਟ ਦੂੰ ਬੱਚੇ ਪਾਲਨੇ ਅੱਗੇ ਰੰਗ ਚਲੋ ਸਾਰ ਅੱਗੇ ਤੋਂ ਉਹਨਾਂ ਨੂੰ ਜੀ ਇਹ ਬੰਦਾ ਮੈਂ ਕਹਿੰਦਾ ਜੇ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਨਾ ਸਰਪੰਚ ਸਾਹਿਬ ਮੈਂਬਰ ਸਾਹਿਬ ਇਹ ਬੰਦਾ ਇਮਾਨਦਾਰੀ ਦੀ ਕਮਾਈ ਲੈ ਕੇ ਉੱਠਦਾ ਫਿਰ 5000 ਰੁਪਏ ਘਟੋ ਘਟ ਬਚਾ ਕੇ ਉੱਠਦਾ ਸ਼ਾਮ ਨੂੰ ਆਪਦੇ ਦੁਕਾਨ ਦੇ ਗੱਲੇ ਦੇ ਵਿੱਚੋਂ ਹਾਂ ਇਹ ਤਾਂ ਇਹ ਕੋ ਲੋਕ ਹੈ ਜਿਹੜੇ ਵਿਚਾਰੇ 300 400 500 ਰੁਪਏ ਤੇ ਦਿਹਾੜੀ ਕਰਦੇ 30 ਦੇ 30 ਦਿਨ ਬਾਈ ਜੀ ਤੁਹਾਨੂੰ ਵੀ ਪਤਾ ਇਸ ਗੱਲ ਦਾ ਮੈਂਬਰ ਸਾਹਿਬ ਕਿ ਦਿਹਾੜੀ 30 ਦੇ 30 ਦਿਨ ਨਹੀਂ ਲੱਗਦੀ ਨਹੀਂ ਜੇ 20 ਦਿਨ 22 ਦਿਨ ਲੱਗੀ ਨਾ ਤਾਂ ਉਹਨਾਂ ਦਾ 10 ਤੋਂ 12000 ਰੁਪਏ ਮਹੀਨਾ ਬਣਦਾ ਤੇ ਪਿੱਛੇ ਪਰਿਵਾਰ ਹੁੰਦਿਆ ਪਤਾ ਨਹੀਂ ਚਾਰ ਜੀਆਂ ਦੇ ਕਿ ਪੰਜਾਂ ਦੇ ਕਿ ਸੱਤਾਂ ਦੀ ਉਹ ਬੰਦੇ ਟਾਈਮ ਪਾਸ ਕਰਦੇ ਹਨ ਹੁਣ ਮੈਨੂੰ ਦੱਸੋ ਇਹ ਇਹਨਾਂ ਦਾ ਲਾਲਚ ਕੀ ਹੈ ਚਾਈਨਾ ਡੋਰ ਇਹ ਕਿਉਂ ਵੇਚਦੇ ਆ ਜੇ ਇਹ ਇਹ ਸਧਾਰਨ ਡੋਰ ਵੇਚਦੇ ਨੇ ਜਿਹੜੀ ਆਪਣੇ ਚਾਹੇ ਅੰਮ੍ਰਿਤਸਰ ਤੋਂ ਆ ਗਈ ਚਾਹੇ ਕਿਤੋਂ ਹੋਰ ਆ ਗਈ ਅਸੀਂ ਤਾਂ ਸਾਰੀਆਂ ਚੀਜ਼ਾਂ ਪਹਿਲਾਂ ਪਰਤਾਲ ਕੇ ਰੱਖੀਆਂ ਹੁੰਦੀਆਂ ਉਤੋਂ ਇਹਨਾਂ ਨੂੰ 100 100 150 ਰੁਪਏ ਦਾ ਗੱਟੂ ਮਿਲਣਾ ਹੈ 100 ਤੋਂ ਘੱਟ ਵੀ ਮਿਲ ਜਾਂਦਾ ਜਿਹੜੀ ਮਾੜੀ ਹੈ ਇਹਨਾਂ ਦਾ ਉਹ ਵੇਚਦਾ 2 250 ਦਾ ਅੱਛਾ ਅੱਛਾ ਚਾਈਨਾ ਡੋਰ ਇਹਨਾਂ ਨੂੰ ਮਿਲਦੀ ਹੈ 250 ਤੋਂ 300 ਨੂੰ ਗੱਟੂ ਜਿਹੜਾ ਹੈਗਾ ਤੇ ਹੁਣ ਹਰੇਕ ਕੋਲੇ ਸਾਹਮਣੇ ਨਹੀਂ ਰੱਖੀ ਜਦੋਂ ਇਹਨਾਂ ਨੇ ਵੇਚਣੀ ਆ ਨਾ ਉਹ 2 250 ਵਾਲਾ ਗੱਟੂ ਜਿਹੜਾ ਇਹੋ 1000 ਤੋਂ 1500 ਇਹ ਤਾਂ ਗੱਲ ਹੈਗੀ ਠੀਕ ਹੈ ਇੱਕ ਪਾਸੇ ਤੁਸੀਂ ਲੋਕਾਂ ਤੋਂ 5-5 7-7 ਗੁਣਾ ਪੈਸੇ ਵਸੂ ਰ ਰਹੇ ਹੋ ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਲੋਕਾਂ ਦਾ ਜੀ ਠੀਕ ਹੈ ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਹੈ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ ਬਿਲਕੁਲ ਠੀਕ ਹੈ ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ ਐਮਐਲਏ ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ ਹਾਂਜੀ ਠੀਕ ਹੈ ਤੜਕੇ ਤੱਕ ਉਹ ਕੀ ਕਾਰਵਾਈ ਪਾਉਣਗੇ ਹਜੇ ਮੇਰੀ ਤਾਂ ਪਹਿਲੀ ਵਾਰੀ ਇਹੋ ਜੇ ਕੇਸ ਦੇ ਵਿੱਚ ਉਹਨਾਂ ਦਾ ਵਾਸਤਾ ਪੈ ਰਿਹਾ ਕਿਉਂਕਿ ਮੈਂ ਤਾਂ ਅਜੇ ਮੇਰੇ ਤਾਂ ਹਫਤਾ ਵੀ ਨਹੀਂ ਹੋਇਆ ਇੱਥੇ ਆਏ ਨੂੰ ਹੂੰ ਹੂੰ ਤੇ ਆ ਮੈਂ ਸਰਪੰਚ ਸਾਹਿਬ ਨੂੰ ਦੱਸਤਾ ਹਾਂ ਜੀ ਐਮਐਲਏ ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲੂੰਗਾ ਕੋਈ ਗੱਲ ਨਹੀਂ ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ ਕਿਉਂਕਿ ਮੈਂ ਉਹੋ ਜਿਹਾ ਉਹਦੀ ਗਲਤੀ ਕਰਦੀ ਨਾ ਕਰਦਾ ਹੀ ਨਹੀਂ ਹੁੰਦਾ ਕਿ ਕਿਸੇ ਤੋਂ ਮੈਂ ਮਾਫੀ ਮੰਗਾ ਇੱਕ ਚੀਜ਼ ਦਾ ਧਿਆਨ ਰੱਖਣਾ ਅਨਾਊਂਸਮੈਂਟ ਯਾਦ ਹੈ ਮੈਂ ਕਰਵਾਈ ਹੋਈ ਸੀ ਹੈਗੀ ਕੰਨ 'ਚ ਹਾਂ ਜੀ ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਚਾਈ ਡੋਰ ਨਾਲ ਕਿਸੇ ਨੂੰ ਨੁਕਸਾਨ ਹੋ ਜਾਂਦਾ ਖਰੀਦਣ ਵਾਲੇ ਵਾਸਤੇ ਮੈਂ 50000 ਦਾ ਜੁਰਮਾਨਾ ਰੱਖਿਆ ਸਰਪੰਚ ਸਾਹਿਬ ਉਹਨਾਂ ਨਾਲ ਮੈਂ ਗੱਲ ਕਰੂੰਗਾ ਕਿੰਨੇ ਜੁਰਮਾਨੇ ਨਾਲ ਘੱਟੋ ਘੱਟ ਤੇਰਾ ਸਰੂਗਾ ਲੈ ਇੱਕ ਤਪੜਤ ਕਰਕੇ ਬੰਦੇ ਜੀ ਸਾਹ ਨਹੀਂ ਨਹੀਂ ਕੋਈ ਨਹੀਂ ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰ ਮੈਂ ਤੁਹਾਡੇ ਨਾਲ ਨਹੀਂ ਕਰਨੀ ਠੀਕ ਤੁਹਾਡੇ ਨਾਲ ਮੈਂ ਨਹੀਂ ਕਰਨੀ ਛੇੜ ਜੀ ਹਾਂ ਜੀ ਮੈਂ 1 ਲੱਖ ਰੁਪਇਆ ਨੌਂਸ ਕਰਵਾਇਆ ਹੋਇਆ ਚੈਨਾ ਡੋਰ ਵੇਚਣ ਵਾਲਾ ਹਾਂ ਹਾਂ ਨੇ ਬਥੇਰੀ ਵੇਚੀ ਐ ਬਥੇਰੀ ਮੈਂ ਕਢਾ ਕੇ ਲਾਵਾਂ ਗੱਟੇ ਕਿੰਨੇ ਚੋ ਮੈਂ ਗੱਟੇ ਕਢਾ ਦਿਆਂ ਫਿਰ ਕਿੰਨੇ ਸਰਪੰਚ ਸਾਹਿਬ ਗੱਟੇ ਕਢਾ ਕੇ ਵਿਖਾਦੇ ਤੇ ਵੀ ਕਿੰਨੇ ਗੱਟਿਆਂ ਚ ਪਈ ਸੀਗੀ ਤੇ ਵੇਚੇ ਕਿੰਨੇ ਹੋਣਗੇ ਬਾਜਾ ਵੇਚੇ ਕਿੰਨੇ ਹੋਣਗੇ ਹੁਣ ਤੱਕ ਨਹੀਂ ਹਾਂ ਜੀ ਠੀਕ ਹੈ ਬਥੇਰਾ ਗੱਲ ਵੱਡਿਆ ਲੋਕਾਂ ਦਾ ਤੁਸੀਂ ਪਹਿਲੀ ਗਲਤੀ ਸੀ ਜੀ ਸੇਠ ਜੀ ਪਹਿਲੀ ਗਲਤੀ ਨਹੀਂ ਸੀ ਤੈਨੂੰ ਸਾਰੀ ਰਿਪੋਰਟ ਹੁੰਦੀ ਹੈ ਮੈਂ ਤੁਹਾਡੀ ਦੁਕਾਨ ਤੇ ਕਿਉਂ ਗਿਆ ਜੇ ਤੁਹਾਡੀ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚਦਾ ਹੈ ਤਾਂ ਮੈਨੂੰ ਉਹਦਾ ਤੁਸੀਂ ਐਂ ਕਰੋ ਗੁਪਤ ਤਰੀਕੇ ਨਾਲ ਨੰਬਰ ਦੇ ਦਿਓ ਜੇ ਚੱਕ ਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਨਾ ਪਾਵਾਂ ਤਾਂ ਧਰਮ ਚੋਂ ਬਰਾੜਦਾ ਕਿਉਂ ਮੈਨੂੰ ਉੱਤੀ ਕਰ ਗਈ ਸਾਰੇ ਖੈਰ ਚ ਹੀ ਵੇਚ ਗਈ ਹੁਣ ਫਿਰ ਵੇਚਣੀ ਆ ਨਹੀਂ ਜੀ ਨਹੀਂ ਜੀ ਫਿਰ ਇਹਨੂੰ ਛੱਡ ਦੇ ਜੁਰਮਾਨੇ ਨਾਲ ਤੇਰੇ ਤੇ ਦੇਣਾ 307 ਦਾ ਪਰਚਾ ਫਿਰ ਵੇਚ ਲੇਗਾ ਯਾਰ ਚਰਮਲਾ ਹੀ ਤੁਸੀਂ ਲੋਕਾਂ ਨੇ ਮੈਂ ਪੰਚਾਇਤ ਦਾ ਸਤਕਾਰ ਕਰ ਰਿਹਾ ਐ ਐਮਐਲਏ ਸਾਹਿਬ ਮੈਨੂੰ ਗਰਮ ਬੋਲ ਕੇ ਮੈਂ ਉਹਨਾਂ ਦਾ ਸਤਕਾਰ ਕਰ ਰਿਹਾ ਤੂੰ ਹਲੇ ਕਹਿੰਦਾ ਸਾਰਾ ਸ਼ਹਿਰ ਵੇਚ ਦੇ ਨਹੀਂ ਨਹੀਂ ਸਰ ਮੈਂ ਤਾਂ ਮੈਂ ਇਹਨਾਂ ਦੀ ਅਗਰ ਕੀ ਕਹਾਂ ਵੀ ਆਪਣੇ ਨਾਲ ਆਏ ਸਾਰੇ ਪੰਚਾਇਤ ਹੀ ਆਏ ਲੋਕ ਤਾਂ ਲोटा खोਹਾ ਵੀ ਕਰ ਲੋਕ ਤਾਂ ਲोटा खोਹਾ ਵੀ ਕਰ ਦੇ ਫਿਰ ਉਹ ਕਰ ਲਿਆ ਕਰੋ ਬਾਕੀ ਟੱਬਰ ਲਾ ਕੇ ਲੇਖ ਜਨ ਜੀ ਜਿਦਾਈ ਨਾ ਕਰੋ ਛੱਡ ਦੇ ਹੱਥ ਕੰਨ ਨੂੰ ਤੁਸੀਂ ਇਹਦੇ ਤਾਉਣ ਚ ਕਿੱਲਾ ਜੀ ਇਹਨੇ ਉੱਥੋਂ ਵੀ ਕਿਹਾ ਸੀਗਾ ਕਹਿੰਦਾ ਸਾਡੇ ਇੱਥੋਂ ਦੇ ਐਮਐਲਏ ਮੰਤਰੀ ਮੇਰੀ ਜੇਬ 'ਚ ਐ ਇਹੋ ਜੇ 20 ਥਾਣੇਦਾਰ ਆਏ 20 ਗਏ ਜਾਂਦਾ ਇਹ ਕਹਿ ਕੇ ਵੇਚਦਾ ਸੀ ਇਹ ਸਾਰੇ ਕੁ ਬੇਨਤੀ ਆਈ ਇਹਨੇ ਤਾਂ ਬਹੁਤ ਰੁਪਏ ਕਮਾਏ ਆਈ ਮੇਰੇ ਨਾਲ ਜੁਰਮਾਨਾ ਇਹਨੇ ਉਵਾਦਿਆ ਯਾਰ ਮੇਰੇ ਕੋਲ ਮਜ਼ਾਕ ਵਾਲਾ ਕੰਮ ਨਹੀਂ ਗੱਲ ਨਹੀਂ ਹੈਗੀ ਠੀਕ ਹੈ ਕਿਉਂ ਪਾਦਾ ਤੇਰਾ ਜੁਰਮਾਨਾ ਪਤੰਗ ਪਤੰਗ ਤੇਰਾ ਜਵਾਬ ਚ ਉਦਾ ਸੀ ਕਿ ਇਹਦਾ ਦਿਹਾੜੀਦਾਰ ਲੰਦਾ ਦਿਹਾੜੀਦਾਰ ਕੋਲ ਤੇਰੇ ਕੋਲ ਕਿੰਨੇ ਗੱਟੂ ਕਿੰਨੇ ਦੇ ਵਿੱਚ 1000 ਦਾ ਕਿ 1500 ਦਾ ਮੈਨੂੰ 1200 ਦਾ ਲਾਇਆ 1200 ਦਾ ਲਾਇਆ ਹਾਂ ਤੇ ਦਿਹਾੜੀਦਾਰ ਕੋਲ 1200 ਆ ਗਿਆ ਜਵਾਕ ਨੂੰ ਚੈਨਾ ਡੋਰ ਮਾਫੀ ਦੇ ਮੈਨੂੰ ਇਹੋ ਜਿਹੀਆਂ ਚੀਜ਼ਾਂ 라ਜੂ ਪਸੰਦ ਨਹੀਂ ਆ ਠੀਕ ਹੈ ਠੀਕ ਹੈ ਮੈਂ ਸਤਿਕਾਰ ਕਰਦਾ ਚਾਹੇ ਆਮ ਹੋਵੇ ਚਾਹੇ ਖਾਸ ਹੋਵੇ ਠੀਕ ਹੈ ਇਹ ਮਜ਼ਾਕੀਆਂ ਗੱਲਾਂ ਮੈਨੂੰ ਨਹੀਂ ਪਸੰਦ ਜਦੋਂ ਮੈਂ ਆਪਣੇ ਸੀਰੀਅਸ ਮੋਡ 'ਚ ਬੈਠਾ ਹਾਂ ਠੀਕ ਹੈ ਜੁਰਮਾਨਾ ਲੱਗੂਗਾ ਹਾਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ ਐਮਐਲਏ ਸਾਹਿਬ ਨੂੰ ਮੈਂ ਕਾਲ ਕਰ ਲਊਗਾ ਜੁਰਮਾਨਾ ਲੱਗੂਗਾ ਤੈਨੂੰ ਵੀ ਲੱਗੂਗਾ ਇਹਨੂੰ ਵੀ ਲੱਗੂਗਾ ਲਿਖਾ ਕੇ ਲਊਗਾ ਇੱਥੇ ਬਕਾਇਦਾ ਤੁਹਾਡੇ ਕੋਲ ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਕਿ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤਦ ਮਾਫੀ ਨਹੀਂ ਹੈ ਠੀਕ ਹੈ ਸਰਪੰਚ ਸਾਹਿਬ ਮੈਂ ਡਿਪਟੀ ਸਾਹਿਬ ਦੀ ਕਾਲ ਸੀਗੀ ਤੇ ਮੈਂ ਬਸ ਮਿਲ ਕੇ ਆ ਗਿਆ ਉਹਨੂੰ ਕੋਈ ਗੱਲ ਨਹੀਂ ਮੈਂ ਕੋਈ ਗੱਲ ਨਹੀਂ ਬੰਦੇ ਖਿਆਲ ਰੱਖਿਓ ਜੀ ਹਾਂ ਮੈਂ ਨਹੀਂ ਆ ਗਿਆ ਤੁਸੀਂ ਬੈਠੋ ਆਪਾਂ ਬੈਠ ਕੇ ਗੱਲਬਾਤ ਕਰਕੇ ਨਿਬੇੜਦੇ ਆ ਇਹਨੂੰ ਰਾਜ ਸਿੰਘ ਜੀ ਜੀ ਇਹਨੂੰ ਬਿਠਾਓ ਜੇ ਇਹਨੂੰ ਵੀ ਚਾਹ ਪਾਣੀ ਪੁੱਛ ਲਓ ਜੇ ਚਾਹੀਦਾ ਕੁਝ ਤੇ ਇਧਰ ਸਰਪੰਚ ਸਾਹਿਬ ਹੋਰਾਂ ਨੂੰ ਵੀ ਪਾਣੀ ਵੀ ਪਿਆਓ ਚਾਹ ਵੀ ਪਿਆਓ ਹੋਰ ਕੋਈ ਗੱਲ ਤੇ ਕੁਝ ਮੰਗਾ ਲਓ ਖਾਣ ਵਾਸਤੇ ਚਲੋ ਕਾਕੇ